ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਗਾਇਸ, ਕੀ ਹਾਲ ਚਾਲ ਆ ਸਾਰਿਆਂ ਦਾ? I hope ਤੁਸੀਂ ਸਾਰੇ ਘੈਂਟ ਹੋਵੋਗੇ। ਸੋ ਯਾਰ ਹੁਣੀ ਪਹੁੰਚ ਗਏ ਆ, ਤੁਹਾਨੂੰ ਪਤਾ ਹੀ ਹੈ ਕਿੱਥੇ ਪਹੁੰਚੇ ਆ, ਰਿਪੀਟ ਕਰਨ ਦੀ ਲੋੜ ਨਹੀਂ। ਸੋ ਡੇਲੀ ਵਲੌਗ ਵਿੱਚ ਫੇਰ ਤੁਹਾਡਾ welcome ਆ। ਤੇ ਸੋ ਆਪਾਂ ਵਲੌਗ ਹੁਣ ਐ ਤੜਾ ਤੜਾ ਹੋਣੇ ਪੂਰੇ, ਤੁਸੀਂ ਵੇਖੀ ਜਾਓ ਬਸ, ਤੁਸੀਂ ਲਾਈਕ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਜਲਦੀ ਜਲਦੀ ਵਲੌਗ ਵੇਖ ਸਕੋ। ਤੇ ਹੁਣੇ ਆਪਾਂ ਨੂੰ ਸੀ ਆਰ ਦਾ ਫੋਨ ਆਇਆ, ਕਹਿੰਦਾ ਮੈਂ ਤੇ ਸਟਰੀਕ ਵੇਖੀ ਤੇ ਪਹੁੰਚ ਗਿਆ, ਤੇ ਮੈਂ ਆ ਜਾ ਫਿਰ, ਆਪਾਂ ਹੀ ਪਹੁੰਚ ਗਏ ਹਾਂ ਲਾਇਬ੍ਰੇਰੀ ਲਾਗੇ, ਫਨ ਬਾਈਟ, that is ਮਸ਼ਹੂਰ ਮਸ਼ਹੂਰ ਪਲੇਸ, ਫੇਮਸ ਪਲੇਸ, ਇੰਗਲਿਸ਼ 'ਚ ਵੀ ਬੋਲਦੀ ਹੈ ਟਰਾਂਸਲੇਟ। ਚਲੋ ਆ ਜੇ ਲੱਗਾ ਮੁੰਡਾ ਫਿਰ ਆਪਣਾ ਸੀ ਆਰ, ਫਿਰ ਆਪਾਂ ਜਾਂਦੇ ਇਕੱਠੇ, ਤੁਹਾਨੂੰ ਮਿਲਾਉਂਦੇ ਹਾਂ ਪਹਿਲਾਂ ਆਉਂਦਾ। ਹਾਂਜੀ, ਸੀ ਆਰ ਸਾਹਿਬ ਆ ਗਏ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਹੋਰ ਸੁਣਾਓ? ਸਤਿ ਸ਼੍ਰੀ ਅਕਾਲ ਜੀ, ਬਸ ਜੀ ਵਧੀਆ, ਤੁਸੀਂ ਸੁਣਾਓ?
ਚਲੋ ਚੱਲੀਏ ਫਿਰ ਕਲਾਸਾਂ 'ਚ।
ਚਲੋ ਜੀ ਚਲੀਏ।
ਹਜੇ ਕੋਈ ਨਹੀਂ ਆਇਆ ਪਰ
ਹਾਂ, ਹਜੇ ਕੋਈ ਨਹੀਂ ਆਇਆ।
ਹਜੇ ਆਪਾਂ ਪਹੁੰਚ ਗਏ ਨੇ, ਆਪਾਂ ਪਹੁੰਚ ਗਏ ਯਾਰ ਹੁਣੀ।
ਬਾਕੀ ਸਹੀ ਹੈ। ਬੜੇ ਟਾਈਮ ਨਾਲ ਆ ਗਏ ਸੀ।
ਟਾਈਮ ਨਾਲ ਯਾਰ, ਅੱਜ ਬਾਰਿਸ਼ ਤੇ ਪਾਪਾ ਦੀ ਡਿਊਟੀ ਸੀ ਇੱਥੇ ਅੰਮ੍ਰਿਤਸਰ, ਤਾਂ ਕਰਕੇ ਮੈਂ ਪਾਪਾ ਪਹਿਲਾਂ ਛੱਡ ਗਏ ਮੈਨੂੰ।
ਅੱਛਾ ਅੱਛਾ। ਠੀਕ ਆ, ਹੋਰ ਫਿਰ ਬਣਾਇਆ ਕੱਲ ਭਾਪੇ ਦਾ ਬਰਥਡੇ?
ਪਾਪਾ ਦਾ ਹਾਂ ਮਨਾਇਆ ਬਰਥਡੇ ਪੂਰਾ, ਫਸਟ ਕਲਾਸ ਕੰਮ ਕੀਤਾ ਯਾਰ।
ਵਧੀਆ ਫਿਰ। ਕੀ ਗਿਫਟ ਕੀਤਾ ਪਾਪਾ ਨੂੰ?
ਗਿਫਟ ਨਹੀਂ ਕੀਤਾ ਯਾਰ, ਗਿਫਟ ਉਹਨਾਂ ਨੂੰ ਗਿਫਟ ਯਾਰ ਕੀ ਕੀਤਾ ਸੀ? ਕੁਝ ਨਹੀਂ ਕੀਤਾ ਵੈਸੇ ਤੇ, ਬਸ ਜੱਫੀ ਪਾਈ ਘੁੱਟ ਕੇ ਹੱਗ ਕੀਤਾ।
ਅੱਛਾ, ਬਸ ਇਹੀ ਗਿਫਟ ਹੋ ਗਿਆ ਇਹ।
ਟਰਾਂਸਲੇਟ ਤੁਹਾਨੂੰ ਪਤਾ ਟਰਾਂਸਲੇਟ ਕਰਨਾ ਹੁੰਦਾ।
ਹਾਂ ਹਾਂ।
ਕਲਾਸ ਚ ਆ ਗਏ ਦੋਵੇਂ ਜਣੇ, ਕੁੰਡੀਆਂ ਖੋਲਣ ਲੱਗੇ ਸਭ ਤੋਂ ਪਹਿਲਾਂ। ਪਿਛਲੇ ਵਲੋਗ 'ਚ ਮੈਂ ਚੰਗਾ ਕੰਮ ਵੀ ਵਿਖਾਇਆ ਸੀ। ਸ਼ੇਰ ਵਾਲੀ ਮਾਤਾ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ। ਲਾਈਟਾਂ ਵੇਖੋ ਜਗਾ ਦੀਆਂ, ਕੁੰਡੀਆਂ ਜੰਗਲ ਨੇ ਆ ਕੇ ਪਹਿਲਾਂ ਖੋਲਦੀ ਚੰਗੇ ਵਾਲੀ, ਉਦਾਂ ਹੀ ਖੋਲ ਦਿੰਦੇ ਆ। ਸਤਿ ਸ਼੍ਰੀ ਅਕਾਲ ਗਾਇਸ। ਨਹੀਂ ਵੀਰ, ਨਾ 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 ਨਾ, ਇਹਦੀ ਅੱਜ ਭਲਾ ਨਾ ਕਿਉਂ ਕਿਉਂ ਕਰਨ ਡਿਆ, ਤੁਹਾਨੂੰ ਦੱਸ ਦੇਣਾ ਸੀਕਰੇਟ। ਸੀਕਰੇਟ ਦੱਸੋ ਜੀ ਯਾਰ ਭਾਈ, ਸੀਕਰੇਟ ਦੱਸੋ, ਸੀਕਰੇਟ ਦੱਸੋ ਇਹਦਾ, ਸੀਕਰੇਟ ਦੱਸੋ ਪਹਿਲਾਂ ਇਹਦਾ।
ਹਾਂਜੀ ਦੋਸਤੋ, ਅਸੀਂ ਹੁਣ ਆ ਗਏ, ਸਾਰੇ ਜਣੇ ਬਾਹਰ ਆ ਗਏ ਆ। ਉਹ ਸਾਡਾ ਦੋਸਤ ਜਿਹੜਾ ਜੱਟ, ਉਹਦਾ ਇੱਕ ਸੀਕ੍ਰੇਟ ਹੈਗਾ, ਪਰ ਆਪਾਂ ਦੱਸਣਾ ਨਹੀਂ ਯਾਰ, ਇਹਦੇ ਘਰ ਦੀ ਗੱਲ ਆ ਨਾ, ਘਰ ਦੀ। ਨਾ ਦੱਸਾਂ, ਨਾ ਦੱਸਾਂ, ਨਹੀਂ ਦੱਸਣਾ।
ਨਹੀਂ ਦੱਸਣਾ ਓਏ। ਸੀਕਰੇਟ ਸੀਕਰੇਟ ਰੱਖਣਾ।
ਚੱਲ ਉਹ ਆਪਣਾ ਸੀਕ੍ਰੇਟ ਸੀਕ੍ਰੇਟ ਰਹਿਣਾ, ਆਪਾਂ ਇਹਦਾ ਕੋਈ ਸੀਕ੍ਰੇਟ ਦੱਸਣਾ ਨਹੀਂ ਆ। ਇੱਕ ਹੈਗਾ ਪਰ ਉਹ ਆਪਾਂ ਦੱਸ ਨਹੀਂ ਸਕਦੇ, ਉਹ ਬੜੀ ਵੱਡੀ ਗੱਲ ਹੋ ਗਈ ਆ।
ਓਏ ਗੱਲ ਸੁਣੋ, ਫੁੱਲਾਂ ਲੋਕੇਸ਼ਨ ਕਿੱਥੇ ਆ?
ਫੁੱਲਾਂ ਵਾਲੀ ਲੋਕੇਸ਼ਨ।
ਨਹੀਂ, ਉਹ ਮਨਾ ਲਾ ਲੈ।
ਓਏ ਦੋਸਤੋ, ਆਪਾਂ
ਇਹ ਵੇਲੇ ਦੁਬਾਰਾ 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 ਬਣਾ।
ਫੋਨ ਆਉਂਦਿਆ ਜੀ।
ਉਹ ਵੱਜਦੇ ਯਾਰ।
ਉਹ ਨਹੀਂ ਨਹੀਂ, ਠੀਕ ਰਿਹਾ, ਮੈਂ ਠੀਕ ਆ ਯਾਰ, ਮੈਨੂੰ ਬੁਖਾਰ ਨਹੀਂ।
ਆਪਾਂ ਨਹੀਂ, ਆਪਾਂ ਹੁਣ ਚੱਲੇ ਬੋਟੈਨੀਕਲ। ਓਏ ਸਾਰੇ ਜਾਣੇ ਸੁਣੋ, ਆਪਾਂ ਬੋਟੈਨੀਕਲ।
ਦੁਬਾਰਾ ਕੱਟ ਕੇ।
ਹਾਂਜੀ, ਕੌਣ
ਹਰ ਵਾਰੀ ਮੁੰਡੇ ਉਹ ਡਿਪਾਰਟਮੈਂਟ ਚ ਘੁਮਾ ਲੈਂਦੇ ਸੀ, ਕਦੀ ਫੰਡ ਬੈਠ ਤੇ ਕਦੀ ਦੂਜੇ।
ਹੈ?
ਅੱਜ ਆਪਾਂ ਨਵੇਂ ਡਿਪਾਰਟਮੈਂਟ ਚ ਆਏ ਆ।
ਪਾਗਲ ਹੋ ਜਾਂਦਾ
ਸੋ ਮੁੰਡਾ ਰੈਡੀ ਪੂਰਾ, ਵਲੌਗ ਦੀ ਵੇਖਿਆ ਹੋਣਾ ਪਿਛਲੀ ਕਲਿੱਪ ਇਹਦੀ। ਤੇ ਬਾਕੀ ਉੱਥੇ ਦਾ ਵਲੌਗ ਨਹੀਂ ਬਣਾਉਣ ਦੇਣ ਡਿਆ, ਪਤਾ ਨੀ ਕੀ ਚੱਕਰ ਜੇ।
ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹਾਂਜੀ ਹਾਂਜੀ, ਪੀਜੀ ਹੈਗਾ, ਪੀਜੀ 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 ਕਿਹੜੇ ਪੀਜੀ?
ਮੇਰਾ ਉਹ ਨਾ ਪਾਈ ਬਸ।
ਕਿਉਂ ਨਹੀਂ ਬਣਾਉਣ ਦੇਣਾ ਪਹਿਲਾਂ ਦੱਸ?
ਪੀਜੀ ਲੱਭਣਾ ਕਿੰਨੇ ਚ ਕਿੰਨੇ ਚਾਹੀਦਾ? ਮੁੰਡੇ ਨੂੰ ਚਾਹੀਦਾ, ਅੱਜ ਹੀ ਚਾਹੀਦਾ ਨਾ।
ਅਸੀਂ ਵੀਰ ਬਣਾਉਣਾ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਕ੍ਰੀਏਟਰ ਨਾ। ਵਿਊ ਚੈੱਕ ਕਰੋ ਯਾਰ।
ਮੈਨੂੰ ਮੈਨੂੰ ਗਾਣਾ ਆ ਲੈਂਦੇ ਫਿਰ ਤੋਂ ਕਿੱਦਾਂ।
ਓਏ
ਜੰਗਲ 'ਚ ਜਾਣ ਦੇ ਮੁੰਡੇ ਲੱਗਦਾ ਹੀ ਵਾਵਾ ਦੂਰ ਕੰਮ। ਯੂਟੀਆਰ ਤੁਹਾਡਾ ਵਾਵਾ ਦੂਰ ਵਾ।
ਮੈਂ ਚੱਲਿਆ U I T.
UIT ਮੈਨੂੰ ਯੂਟੀਆਰ ਕਹੀ ਜਾਂਦੇ।
ਹਾਂ, ਚਲੋ U I T, U I T bro, U I T.
UIT
ਚਲੋ ਠੀਕ ਹੈ ਜੀ, ਓਕੇ।
ਯੂਆਈਟੀ ਯਾਰ, ਐਵੇਂ ਮੈਨੂੰ ਯੂਟੀਆਰ ਕਹੀ ਜਾਂਦੇ ਬਾਰ ਬਾਰ। ਉਹ ਦੁਕਾਨਾਂ ਲੱਗੀਆਂ ਜੇ ਪੰਜ ਪੰਜ ਦੁਕਾਨਾਂ, ਪੰਜੇ ਜਣੇ ਲੱਜ ਜਾਓ ਓਏ, ਦੁਕਾਨਾਂ ਖੋਲੋ ਯਾਰ।
U T R ਨਹੀਂ, ਯੂ ਛੇ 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 ਛੇ।
ਕੋਰਸ ਤੇ ਆਪਾਂ ਕੀਤਾ, ਪੰਜੇ ਜਣੇ ਉੱਥੇ ਰੇਹੜੀਆਂ ਖੋਲੋ ਆਪਣੀਆਂ। ਤੂੰ ਐਗ ਵਾਲੀ, ਇਹ ਵੈਜ ਕਟਲਟ ਵਾਲੀ, ਹਰਾ ਭਰਾ ਕਬਾਬ ਵਾਲੀ ਉਹਦੀ, ਡੋਸੇ ਵਾਲੀ ਉਹਦੀ, ਬਰਗਰ ਵਾਲੀ ਉਹਦੀ।
ਐਗ ਵਾਲੀ ਨਹੀਂ ਨਹੀਂ ਨਹੀਂ, ਵੈਜ ਵੈਜ ਹੀ ਕਰਨਾ ਵੈਜ। ਇੱਕ ਜਣਾ, ਨਹੀਂ ਨਹੀਂ, ਇੱਕ ਜਣਾ ਸੌਸ ਬਣਾਏਗਾ ਮਿੰਟ ਸੌਸ, ਇੱਕ ਜਣਾ ਮਿੰਟ ਸੌਸ ਬਣਾਏਗਾ।
ਉਹ ਕਿੱਦਾਂ ਵੇਖਣ ਡਿਆ ਇਹ ਜਾਦੂ। ਇੱਕ ਕਹਿੰਦਾ ਮਿੰਟ ਸੌਸ, ਕੱਲੀ ਕੱਲੀ ਦੁਕਾਨ ਸੌਸ ਦੀ।
ਮੈਂ ਹਾਂ, ਕੱਲੀ ਸੌਸ ਦੀ ਦੁਕਾਨ, ਤੁਹਾਨੂੰ ਪਤਾ ਸੌਸ ਕਿੱਡੀ ਸਵਾਦ ਬਣਦੀ।
ਵਾਹ। ਨਹੀਂ ਵੇਖੋ ਇੱਧਰ
ਪਾਣੀ ਬੜਾ ਆ ਗਿਆ ਕਹਿੰਦੇ।
ਯੂਨੀਵਰਸਿਟੀ ਡੁੱਬ ਗਈ ਆ।
ਯੂਬੀਆਈ ਡਿਪਾਰਟਮੈਂਟ ਹੀ ਡੁੱਬਿਆ।
ਕਿਹੜਾ U T U I T U T R
U I T U I T
ਯੂਟੀਆਂ
U T I.
U T R department ਬੰਦ ਹੋ ਗਿਆ। ਪਾਣੀ ਵੇਖੋ ਕਿੰਨਾ ਜ਼ਿਆਦਾ ਹੈ,
ਓਏ ਇਹਨੂੰ ਕਹ ਹੌਲੀ ਆ, ਜੇ ਛਿੱਟਾਂ ਪਈਆਂ ਤੇ ਵੇਖ ਲਈ। ਛਿੱਟਾਂ ਪਾਤੀਆਂ ਮੁੰਡੇ ਸਾਡੇ ਦੇ।
ਆਪਾਂ ਤੁਹਾਨੂੰ ਜਾਦੂ ਓਏ, ਜਾਦੂ ਓਏ, ਇੱਧਰ ਆ
ਪਾਣੀ ਚ ਆ ਗਏ ਆ। ਮੇਰੀ ਨਾ ਬਣਾ ਯਾਰ
ਯਾਰ, ਗੱਲ ਸੁਣ ਲਾ ਉਹਨਾਂ ਦੀ।
ਨਾ
ਇਹ ਯਾਰ ਅੱਜ ਇੰਨਾ ਸੰਗਣ ਕਿਉਂ ਦਿਆ ਏ?
ਯਾਰ, ਇਹ ਨਾ ਕੋਈ ਸੀਕ੍ਰੇਟ ਤੁਹਾਨੂੰ ਦੱਸ ਦਿੱਤਾ ਵਾ।
ਵੇ ਉਹ ਕਹਿੰਦਾ ਇਹ ਵੀ ਕੱਟਿਆ ਜਾਣਾ ਫਿਰ, ਇਹ ਵੀ ਕੱਟਿਆ ਜਾਣਾ ਈ।
ਹੈਂ, ਇਹ ਸੰਗਣ ਕਿਉਂ ਦਿਆ ਏ ਅੱਜ ਨਾ?
ਨਾ ਨਾ, ਕੱਟ ਜਾਣਾ।
ਅੱਜ ਇਹ ਸੰਗਾਊ ਮੁੰਡਾ ਹੈ ਗੱਲਾਂ, ਪਰ ਇੱਥੇ ਵਿਊ ਜ਼ਿਆਦਾ ਘੈਂਟ ਜੇ
ਸੰਗਾਓ ਮੁੰਡਾ ਉਹ।
ਉਹ ਇਹ ਵੀ ਪਹਾੜੀ ਇਲਾਕੇ ਚ ਆ ਗਏ ਆ।
ਹੈ ਓਏ।
ਆਹੋ
ਪਹਾੜੀ ਇਲਾਕਾ ਲੱਗਦਾ ਨਾ ਯੂਟੀਆਰ।
ਓਏ ਓਏ, ਸ਼ੂਟਿੰਗ
ਆਹੋ।
ਯੂਬੀਟੀ ਯੂਬੀਟੀ ਸ਼ੂਟਿੰਗ ਸ਼ੂਟਿੰਗ ਕਰਦੇ, ਫਿਲਮ ਬਣਾਈ ਓਏ, ਵਲੋਗ ਵਲੋਗ ਵਾਧੂ ਬਣਾ ਲਏ ਆ,
ਕਰੀਏ ਤੇ ਆਪਾਂ ਸ਼ੂਟਿੰਗ ਕਰੀ, ਸ਼ੂਟਿੰਗ ਕਰਦੇ। ਓਏ ਓਏ, ਸ਼ੂਟਿੰਗ ਕਰਦੇ ਆ, ਸ਼ੂਟਿੰਗ ਕਰਦੇ ਆ।
ਓਏ ਨਹੀਂ ਨਹੀਂ, ਉਹ ਦੂਸਰਾ ਓਏ
ਜੂਸ ਆ ਗਈ।
ਵਲੋਗ ਵਲੋਗ ਵਾਧੂ ਬਣਾ ਲਏ, ਹੁਣ ਬਣਾਈਏ ਮੂਵੀਆਂ ਮੂਵੀ।
ਡੋਂਕੀ ਲਾਉਨੇ, ਡੋਂਕੀ।
ਡੋਂਕੀ, ਉਹ ਡੋਂਕੀ ਡੋਂਕੀ ਲਾਣੇ ਸਿੱਧਾ ਤਰਨ ਤਾਰਨ ਨੂੰ।
ਇੱਧਰ ਜਾ, ਉਹ ਉੱਧਰ ਜਾ ਫਿਰ ਓਏ, ਉੱਥੇ ਉਧਰਲੇ ਸਾਹਮਣੇ ਜਾ।
ਉਹ ਭਰਾ, ਇਹ ਜੰਗਲ ਆ ਸੱਚੀ।
ਗੁਰੂਆ ਕਿਹੜਾ ਡਿਪਾਰਟਮੈਂਟ ਵਾ ਤੁਸੀਂ ਤੇ,
ਇਹ ਕਿੱਧਰ ਭੈਣ ਦਾ ਡਿਪਾਰਟਮੈਂਟ? ਭਾਈ ਤੁਸੀਂ ਤੇ ਸਾਨੂੰ ਉੱਥੇ ਲੈ ਆਏ ਜੇ।
ਜਿੱਥੇ ਕੋਈ ਨਹੀਂ ਹੁੰਦਾ।
ਜੰਗਲਾਂ 'ਚ
ਪੈਲੀਆਂ ਵੀ
ਪੈਲੀਆਂ ਵਿੱਚ ਝੋਨਾ ਲੱਗਾ ਏ। ਨਹੀਂ ਝੋਨਾ ਪੁੱਟਤਾ ਇੱਥੇ
ਉਹ ਪੱਠੇ ਬੀਜੇ ਸੀ।
ਯੂਨੀਵਰਸਿਟੀ ਯਾਰ, ਝੋਨਾ ਵੀ ਲੱਗਦਾ।
ਆ ਐਂਡ ਆ ਯੂਨੀਵਰਸਿਟੀ ਦਾ।
ਬੱਸਾਂ ਆ ਰਹੀਆਂ ਇੱਧਰ ਯੂਟੀਆਰ ਵੱਲ, ਇੱਧਰ ਬੱਸਾਂ ਲੱਗੀਆਂ ਸਾਰਿਆਂ ਨੂੰ।
ਯੂ ਟੀ ਆਰ ਨਹੀਂ, U I T. ਉਹ ਵੀ ਸਾਹਮਣੇ ਲਿਖਿਆ U I T.
ਯੂਆਈਟੀ ਯਾਰ, ਮੈਂ ਯਾਰ ਯੂਟੀ ਉਹ ਉਧਰ ਹੋ ਗਿਆ। ਕਲਾਸਾਂ ਵਾ
ਤੇ ਹੋਰ ਕੀ, ਉਹਨੂੰ ਕੀ ਕਹਿੰਦੇ?
ਨਹੀਂ, ਕਲਾਸਾਂ ਵਾ ਕਿ ਆਪਣਾ ਕੀ ਨੂੰ ਆਂਦੇ ਆ, ਹੋਸਟਲ ਆ?
ਕਿੱਥੇ ਜਿਹੜਾ ਆਹ ਵਾਲਾ ਉੱਥੇ ਕੰਟੀਨ ਵੀ ਹੈਗੀ, ਕੰਟੀਨ ਬੈਨੇ ਇੱਥੇ ਯੂ I T ਵਾਲੀ ਚ।
ਹਾਂ ਚੱਲ ਬਹਿ ਜਾਂਦੇ ਆ, ਪਹਿਲਾਂ ਪਹੁੰਚ ਤੇ ਜਾਈਏ ਯਾਰ।
ਚਲੋ ਓਏ,
ਮੈਂ ਹਾਲ ਤੁਸੀਂ ਕਿੰਨੇ ਕਿਲੋਮੀਟਰ ਚਲਾ ਤਾ ਸਾਨੂੰ?
ਇੱਕ ਕਿਲੋਮੀਟਰ ਤੁਰ ਲਿਆਉਣਾ ਸੀ ਹਨਾ, ਉਹ ਜ਼ਿਆਦਾ ਨਹੀਂ ਹੋ ਗਿਆ?
ਬਹੁਤ ਨਹੀਂ, ਦੋ ਕਿਲੋਮੀਟਰ, ਦੋ kilometre UTR.
U T I, U T R
ਮਾਮਾ ਕਿਸੇ ਚੀਜ਼ ਨੂੰ ਮੈਂ ਸਹੀ ਗਿਆ ਵਾ, ਕਿਸੇ ਚੀਜ਼ ਨੂੰ ਮੈਂ ਸਹੀ ਗਿਆ ਮਾਮਾ।
ਨਾ, ਯੂ ਟੀ ਆਰ।
ਫੋਨ ਟੈਨ ਮੈਂ ਫੰਡਾਮੈਂਟਲ ਆਨਾ ਵਾ।
ਤੁਸੀਂ ਸਾਰੀ ਯੂਨੀਵਰਸਿਟੀ ਬਦਲ ਦੇਣੀ।
ਯੂਨੀਵਰਸਿਟੀ ਦੇ ਨਾਮ ਬਦਲ ਦੇਣੇ ਆ।
ਯੂਨੀਵਰਸਿਟੀ ਦਾ ਨਾਮ ਚੇਂਜ ਕਰ ਹੁਣ।
ਹੈ ਯੂਨੀਵਰਸਿਟੀ ਸਾਰੀ ਮੈਂ ਹੋ ਚਲਾਉਣੀ ਹੁਣ।
ਯੂਨੀਵਰਸਿਟੀ ਦਾ ਨਾਮ ਚੇਂਜ।
ਨਾ ਇਹ ਕੰਮ ਨਹੀਂ ਕਰਨਾ।
ਉਹ ਜਾਦੂ ਵਰਨਾ ਲੱਗੀ ਤੇਰੀ।
ਉਹ ਨਹੀਂ ਨਹੀਂ, ਉਹ ਮੇਰਾ ਡਰਾਈਵਰ ਵਿੱਚ, ਡਰਾਈਵਰ ਮੇਰਾ ਡਰਾਈਵਰ ਵਿੱਚ ਬਾਅਦ ਚ ਲੈਣ ਆਉਂਦੇ, ਉਹ ਗੱਡੀ ਬਾਅਦ ਚ ਖੜਦੇ ਨਾ।
ਡਰਾਈਵਰ ਵਿੱਚ ਵਾ। ਚੱਲ ਬਾਅਦ ਚ ਬਾਅਦ ਚ ਲੈਣ ਆਇਓ ਵੀ। ਬਾਅਦ ਚ
ਗੱਡੀ ਬੰਦ ਕਰ ਲਾ, ਤੇਲ ਫੂਕੀ ਜਾਂਦੇ ਆ।
ਤੇਲ ਫੂਕੀ ਆਉਂਦਾ ਯਾਰ ਸਾਡੀ ਗੱਡੀ ਦਾ।
ਆਹ ਉਹ ਨਹੀਂ ਨਹੀਂ, ਉਹਨੇ ਯਾਰ ਏਸੀ ਥੱਲੇ ਬੈਠਾ ਆ, ਕੋਈ ਚੱਕਰ ਨਹੀਂ, ਵਾਧੂ ਅਸੀਂ ਪਾਉਣਾ ਬਸ।
ਉਹਨੇ ਯਾਰ ਉਹਨੇ ਤੇਲ ਉਹਨੇ ਤੇਲ ਭਰ ਉਹਨੇ ਥੋੜਾ ਪਾਉਣਾ, ਤੇਲ ਤੇ ਅਸੀਂ ਪਾਉਣਾ ਵਾ। ਜੈਟ ਆਪਣਾ ਉਹ ਕੋਠੇ ਤੇ ਲੱਗਾ ਹੋਣਾ।
ਉਹ ਨਹੀਂ ਨਹੀਂ, ਉਧਰ ਆਪਣੇ ਡਿਪਾਰਟਮੈਂਟ ਤੇ ਲੱਗਾ, ਆਪ- ਆਪਣੇ ਡਿਪਾਰਟਮੈਂਟ ਤੇ ਲੱਗਾ ਏ।
ਪ੍ਰਾਈਵੇਟ ਪ੍ਰਾਈਵੇਟ ਜੈਟ ਸਹੀ ਆ।
ਹਾਂ ਯਾਰ, ਮੀਂਹ ਪੈਂਦੇ ਇਸ ਕਰਕੇ ਮੈਂ ਜੱਟ ਆਇਆ।
ਹੈਲੀਕਾਪਟਰ ਸੱਤੇ ਦਾ ਹੈਲੀਕਾਪਟਰ ਇੱਧਰ ਲੱਗਾ।
ਸੱਤੇ ਹੈਲੀਕਾਪਟਰ ਤੇ ਆਇਆ ਅੱਜ, ਕਿੱਥੇ
ਯਾਰ ਹੈਲੀਕਾਪਟਰ ਇੱਥੇ ਲੈਂਡ ਨਹੀਂ ਹੋਣ ਦਿੱਤਾ ਉਹਨਾਂ,
ਆਇਆ? ਰੂਬੀਕੌਨ ਤੇ ਆਇਆ ਨਾ?
ਰੂਬੀਕੌਨ ਤੇ ਆਇਆ ਨਾ।
ਸੇਫ ਲੈਂਡਿੰਗ ਨਹੀਂ ਉਹਨਾਂ ਦਿੱਤੀ।
ਅੱਛਾ ਅੱਛਾ, ਆਪਣਾ ਪ੍ਰਾਈਵੇਟ ਜੱਟ
ਠੀਕ
ਕਹਿੰਦੇ ਜਗ੍ਹਾ ਪੋਲੀ ਹੋਈ ਹੈ ਜਿਆਦੀ ਤੇ ਖੁੱਭ ਗਿਆ ਤੇ ਕਿਹੜਾ ਜ਼ਿੰਮੇਵਾਰ ਹੈ?
ਤੇ, ਪ੍ਰਾਈਵੇਟ ਜੱਟ ਸਾਡਾ ਪਤਾ ਕਿੱਥੇ ਲੱਗਾ ਤੈਨੂੰ ਪਤਾ? ਆਪਣੇ ਡਿਪਾਰਟਮੈਂਟ ਦੇ ਉੱਤੇ ਲੱਗਾ, ਛੱਤ ਦੇ ਉੱਤੇ, ਪਤਾ ਤੈਨੂੰ?
ਹੂੰ
ਠੀਕ ਆ, ਵੇਖਿਆ ਹੋਣਾ ਤੂੰ, ਮਮਾ ਲੰਬੀ ਜਿਹੀ ਪੂਛ ਵਾਲਾ ਹਨਾ, ਉਹੀ ਹੈ ਨਾ?
ਸਹੀ ਸਹੀ।
ਹਾਂ, ਤੇ ਤੂੰ ਕਿੱਥੇ ਆਇਆ?
ਮੈਂ ਪ੍ਰਾਈਵੇਟ ਕਿੱਥੇ ਆਇਆ ਵਾਂ?
ਕਿੱਥੇ?
ਮੈਂ ਕੀ ਕਹਾਂ, ਐਰੋਪਲੇਨ, ਪ੍ਰਾਈਵੇਟ ਐਰੋਪਲੇਨ ਤੇ ਆਇਆ ਵਾਂ।
Private jet.
Private jet
ਉਹ ਨਹੀਂ, ਜੈਟ ਜਿਹੜਾ ਵਾ ਨਾ ਉਹ ਛੋਟਾ ਇਕੱਲੇ ਪ੍ਰਾਈਵੇਟ ਹੁੰਦਾ। ਮੈਂ ਐਰੋਪਲੇਨ ਚ ਆਇਆ ਵਾਂ ਜਿਹਦੇ ਵਿੱਚ ਹੋਸਟੈਸ ਥੋੜੀਆਂ ਜ਼ਿਆਦੀਆਂ ਸੀ।
ਨਹੀਂ, ਐਰੋਪਲੇਨ ਤੇ ਤੂੰ ਆਇਆ? ਹਾਂ, ਮੈਂ ਪ੍ਰਾਈਵੇਟ ਜੱਟ।
ਹੋਸਟੇ ਠੀਕ ਹੈ। ਜਾਦੂ ਕਿੱਥੇ?
ਓਏ ਆ ਟਰੈਕਟਰ ਤੇ ਚੱਲ ਜਾਣਾ ਹੁਣ ਅਸੀਂ।
ਜਾਦੂ ਕਿੱਥੇ ਆਇਆ?
ਜਾਦੂ ਝੜੀ ਤੇ।
ਓਏ ਅਸੀਂ ਟਰੈਕਟਰ ਤੇ ਚੱਲ ਜਾਣਾ ਵਾ ਜਗਰਾਜ, ਟਰੈਕਟਰ ਟਰੂਕਟਰ ਤੇ ਚੱਲ ਜਾਣਾ ਵਾ।
ਉਹ ਜਿਹੜੀ ਉਹ ਨੀ ਹੁੰਦੀ ਮਾਂਜੇ ਵਰਗੂ। ਜਾਦੂ ਝੜੀ ਤੇ ਆਇਆ ਵਾ। ਹੈ ਓਏ ਝੜੀ ਤੇ ਆਇਆ, ਝੜੀ ਤੇ, ਝੜੀ ਤੇ ਬਹਿ ਗਿਆ। ਸੋ ਅੱਜ ਆਪਾਂ ਨਵੇਂ ਵਿਊ ਚ ਆਏ ਆ, ਇੱਥੇ ਵੀਡੀਓ ਬੜੀ ਬਣਾਵਾਂਗੇ ਅੱਜ।
ਝੜੀ ਨੀ ਹੁੰਦੀ, ਛੜੀ ਹੁੰਦੀ, ਛੜੀ ਝੜੀ ਨਹੀਂ, ਛੜੀ ਹੁੰਦੀ।
ਛੜੀ ਰੌਣਕ ਵੇਖੋ ਤੁਸੀਂ ਯਾਰ, ਯੂਟੀਆਰ।
ਓਏ ਝੜੀ ਤੇ ਆਏਂਗੇ, ਛੜੀ ਤੇ ਆਇਆ?
ਮੈਂ
ਮੈਂ ਤਾਂ ਪ੍ਰਾਈਵੇਟ ਜੱਟ ਤੇ ਆਇਆ, ਇਹ ਕਿੱਥੇ ਆਇਆ?
ਪੰਜਾਹ ਲੱਖ ਵਾਲੀ ਗੱਡੀ ਤੇ ਆਇਆ।
ਰੂਬੀਕੌਨ ਤੇ? ਇਹ ਰੂਬੀਕੌਨ ਤੇ ਜੱਟ ਜੱਟ ਜੱਟ।
ਪ੍ਰਾਈਵੇਟ ਜੈਟ ਕੇ ਜੱਟ, ਪ੍ਰਾਈਵੇਟ ਜੱਟ ਚੈੱਕ ਕਰੋ ਯਾਰ, ਯੂਟੀਆਰ ਬਹੁਤ ਘੈਂਟ ਬਿਲਡਿੰਗ
ਪ੍ਰਾਈਵੇਟ ਜੱਟ ਆਇਆ, ਪ੍ਰਾਈਵੇਟ ਜੱਟ ਤੇ।
ਲੋਕੇਸ਼ਨ ਕਿੰਨੀ ਸੋਹਣੀ ਆ।
ਆ। ਸੋ ਇੱਕ ਯੂਨੀਵਰਸਿਟੀ ਵਾਲੇ ਖਾਲਸਾ ਕਾਲਜ ਚ ਆ ਗਏ।
ਇਧਰੋਂ।
ਉਹ ਮੰਮਾ ਸਕੂਟਰੀ ਚ ਵਾਜੇ ਲੱਗਾ ਵਿਚਾਰੀ ਦੀ। ਤੂੰ ਪਰੇ ਕਰਾਇਆ ਨਾ, ਬਹੁਤ ਚੰਗਾ ਕੰਮ ਕੀਤਾ, ਬਹੁਤ ਚੰਗਾ ਕੰਮ ਕੀਤਾ।
ਹਾਂ, ਮੈਂ ਕਰਾਂ ਨਹੀਂ, ਉਹ ਖਲੋਤੀ ਸੀ, ਤੈਨੂੰ ਵੇਖਣ ਦੀ ਕਿ ਗਾਂਹ ਪਿਛਾਂਹ ਹੋਵੇ ਤੇ ਮੈਂ ਫਿਰ ਐਕਟਿਵਾ ਖੜਾ ਕੇ
ਅੱਛਾ ਉਹ ਮੇਰਾ ਕਾਰਡ ਵੇਖਣੇ ਨਹੀਂ ਯਾਰ, ਆ ਮਗਰ ਲੱਗਾ ਜਿਹੜਾ
ਕਹਦੇ ਇਹਨੇ ਯੂਨੀਫਾਰਮ ਖਰੀਦ ਲਈ ਹਲੇ।
ਉਹ ਗੁਰੂ। ਉਧਰ ਉਧਰ ਕਿੰਨੇ ਲੋਕ ਉੱਤੇ ਖਲੋਤੇ ਆ,
ਆਹ ਡਿਪਾਰਟਮੈਂਟ ਚ ਪਾਇਆ ਨਾ ਕਮਾਵਾ।
ਸਾਨੂੰ ਵੇਖਣ ਦੇ ਆ, ਸਾਨੂੰ ਵੇਖਣ ਦੇ ਆ, ਸਟਾਰ ਆਏ ਹੋਏ ਨੇ, ਸਟਾਰ ਆਏ ਨੇ।
ਸਾਨੂੰ ਵੇਖਣ ਡੇ ਆ, ਪ੍ਰੋਫੈਸ਼ਨਲ ਬੰਦੇ ਆਏ ਆ। ਚੀਕਾਂ ਪੈ ਰਹੀਆਂ ਪੂਰੀਆਂ। ਬੱਸ ਆ ਗਈ ਜੇ, ਬਹਿ ਜਾਓ ਯਾਰ। ਓਏ ਬੱਸ ਆ ਗਈ ਆ, ਬੱਸ 'ਚ ਨਹੀਂ ਬਹਿਣਾ, ਬੱਸ 'ਚ ਨਹੀਂ ਬਹਿਣਾ, ਬੱਸ ਆ ਗਈ।
ਓਏ ਤੁਹਾਨੂੰ ਵੀ ਯੂਨੀਫਾਰਮ ਲੱਗੀ ਆ?
ਪਾਣੀ Flow water.
ਨਹੀਂ ਨਹੀਂ, ਬੱਸ ਨਹੀਂ। ਓਹੋ,
ਬਹੁਤ ਸਹੀ ਗੱਲ, ਕਲਾਸ ਜ਼ਿਆਦਾ ਘੈਂਟ ਈ। ਪਹਾੜੀ ਪਹਾੜੀ ਚੜ੍ਹ ਕੇ ਜਾਂਦੇ ਹੁੰਦੇ।
ਉੱਤੇ ਚੱਲਦੇ, ਪਹਾੜੀ ਚੜ੍ਹ ਕੇ ਜਾਂਦੇ ਆਏ, ਉੱਤੇ ਚੱਲਦੇ ਆ। ਇਹ ਯਾਰ ਇੱਥੇ ਫੀਲ ਹੁੰਦਾ ਹੀ ਕਿ ਆਪਾਂ ਕਾਲਜ ਚ ਆਏ ਆ।
ਇਹ ਵੀਰ ਦੀ ਕਲਾਸ ਆ। ਆਪਾਂ ਕਾਲਜ ਚ ਆਏ ਆ, ਸਾਡੇ ਵਾਲੇ ਸਕੂਲ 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 ਚ ਆਏ ਆ।
ਆਹੋ, ਸਾਡੇ ਵਾਲੇ ਜੇ ਇਦਾਂ ਲੱਗਦਾ ਜਿੱਦਾਂ ਸਕੂਲ 'ਚ ਆਪਾਂ ਬੈਠੇ ਨੇ, ਪਹਿਲੀ ਦੂਜੀ 'ਚ ਪੜ੍ਹਨ ਦੇ,
ਪਹਿਲੀ ਦੂਜੀ ਚ ਪੜ੍ਹਨ ਦੇ।
ਪਹਿਲੀ ਦੂਜੀ 'ਚ ਲੱਗਦਾ ਹੀ, ਉਹਤੇ ਪਤਾ ਨਹੀਂ ਲੱਗਦਾ ਕਿ ਅਸੀਂ ਕਾਲਜ ਆ।
ਭੂਤ ਆ ਗਿਆ, ਭੁੱਲ ਭੁਲਈਆ ਆ ਗਿਆ।
ਭੂਲ ਭੁਲਈਆ ਓਏ
ਅੰਧੇਰਾ ਅੰਧੇਰਾ ਆ ਗਿਆ, ਲਾਈਟ ਆਪਣੇ ਆਪ ਹੀ ਚੱਲ ਪਈ ਉਹ।
ਯਾਰ
ਉਹਨੂੰ ਪਤਾ ਲੋੜ ਵਾ ਨਾ ਲਾਈਟ ਦੀ ਤਾਂ ਕਰਕੇ।
ਲੋੜ ਆ
ਕੈਂਡੀ ਆ ਗਈ, Water drink.
ਕੈਂਡੀ।
ਚੱਲ ਚੱਲ ਡਿਪਲੋਮਾ ਹੈਗਾ ਇੱਥੇ।
ਨਿਰਪਮਾ।
ਸ਼ੀਤਲ ਜਲ ਪੀ ਲਓ। ਓਏ ਆ ਓਏ ਉਹ ਉਹ ਨਹੀਂ ਆ ਇਹ ਦਰਖਤ, ਓਏ ਉਹ ਦਰਖਤ ਨਹੀਂ ਰਾਜ ਫਿਲਮ 'ਚ ਹੁੰਦਾ ਵਾ ਮੰਮਾ, ਜਿੱਥੇ ਸ਼ੀਸ਼ਾ ਟੰਗਿਆ ਹੁੰਦਾ।
ਨਹੀਂ ਨਹੀਂ, ਪੱਪਲੀ। ਯਾਰ, U I T R ਤੇ ਗਏ ਆ, ਪਰ ਯਾਰ U T R U T R ਆ ਗਏ ਆ, ਪਰ ਇਹ ਇਹ ਕਹਿੰਦੇ ਲਿਫਟ ਨਹੀਂ ਹੈਗੀ, ਲਿਫਟ ਨਹੀਂ ਹੈਗੀ, ਪਰ ਪਰ ਚੜ੍ਹਨੀ ਪੈਂਦੀ ਇੱਥੇ ਤੇ ਇਸੇ ਰੋਡ ਤੇ ਜਾਣਾ।
ਉਹ ਉੱਥੇ ਜਾਂਦੇ ਯਾਰ, ਉਹ ਆਪਣਾ ਉਹ
ਓਹੋ, ਹੈਂ, ਪਟ ਲੱਗਦੀ ਫਿਰ।
ਯੂਟੀਆਰ ਸਾਰਾ ਘੁੰਮਿਆ ਜਾ ਰਿਹਾ ਅੱਜ।
ਹਾਂ ਯਾਰ, ਇਹ ਤਾਂ ਕਲਾਸਾਂ ਹੀ ਬੜੀਆਂ ਉਧਰ, ਤਿੰਨ ਸੌ ਚਾਰ ਕਲਾਸ ਰੂਮ।
ਬਹੁਤ ਕਲਾਸ ਜੇ ਇੱਥੇ। ਇਹ ਪੂਰੇ ਯੂਟੀਆਰ ਘੁੰਮਿਆ ਜਾ ਰਿਹਾ ਅੱਜ ਫਸਟ ਕਲਾਸ।
ਮੇਰੇ ਸਾਹ ਫੁੱਲ ਗਿਆ ਯਾਰ, ਇੰਨਾ ਹੀ ਤੁਰਨਾ ਉਧਰ ਹੀ ਪੱਤੀਆਂ ਵੇ।
ਇੱਥੇ ਆਓ ਯਾਰ, ਵਿਊ ਕਿੰਨਾ ਘੈਂਟ ਜੇ। ਓਏ ਅੱਗੇ ਰਾਹ ਨਹੀਂ ਹੈਗਾ, ਇੱਧਰ ਆਇਓ।
ਰਾਹ ਹੈਗਾ।
ਟੈਰਸ ਕੈਫੇ ਚੱਲੇ ਮੁੰਡੇ, ਟੈਰਸ
ਮੈਂ ਵੀ ਨਾ ਗੱਲਾਂ ਡਰ ਨਹੀਂ ਲੱਗਦਾ ਮੈਨੂੰ,
ਥੱਲੇ ਗਈ ਆ।
ਡਰ ਨਹੀਂ ਲੱਗਦਾ ਮੈਨੂੰ,
ਡਰ ਜਿਹਾ ਲੱਗਣ ਡਿਆ, ਛਾਲ ਮਾਰਦੇ ਇੱਥੋਂ, ਛਾਲ ਮਾਰਦੇ।
ਡਰ ਜਿਹਾ ਲੱਗਦਾ ਹਨਾ।
Department of civil engineering, engineering ਆ ਯਾਰ ਅਸੀਂ।
ਉਹ ਐ ਨਹੀਂ ਯਾਰ।
ਚੈੱਕ ਕਰੋ ਗਾਇਸ, ਫੋਨ ਸੁੱਟ ਦੋ।
ਓਏ ਹੋਏ, ਮਾਸਾ ਡਰ ਨਹੀਂ ਲੱਗਦਾ।
ਵਾਓ, ਮਾਸਾ ਡਰ ਨਹੀਂ।
ਜੰਗਲ ਦਿਖਾ, ਜੰਗਲ, ਜੰਗਲ ਵਿਖਾ।
ਜੰਗਲ ਵੇਖੋ ਯਾਰ।
ਜੰਗਲ ਚ ਮੰਗਲ ਹੋਇਆ। ਆਜੋ ਚੱਲੀਏ, ਆਜੋ ਚੱਲੀਏ।
ਚਲੋ ਆਪਣੀ ਟੀਮ ਅੱਗੇ ਚਲ ਗਈ ਆ। ਰਿਪੋਰਟ ਆਈ, ਰਿਪੋਰਟ। ਓਏ ਤੂੰ ਗੁਰੂਆ ਇੱਧਰ ਚੈੱਕ ਕਰ। ਮੈਂ ਹਾਲ ਇੱਥੇ ਟੀਚਰ ਬਣਾਉਣ ਵਾਸਤੇ ਸਿਖਲਾਈ ਦਿੱਤੀ ਜਾਂਦੀ ਹੈ ਨਾ। ਉਹ ਟੇਬਲ ਲੱਗੇ ਆ, ਉਹ ਵੀ ਗਵਾਚ ਗਿਆ ਈ।
ਉਹ ਸਾਲੇ ਸਕੂਲ ਕਿਹੜਾ ਰੰਗ ਬਰੰਗੇ ਜੇ ਪਿੰਕ ਜਿਹਾ ਨੀਲੇ ਜੇ।
ਉਹ ਕੁਕੜੀਆਂ ਉੱਥੇ ਕੁਕੜੀਆਂ ਰਹਿੰਦੀਆਂ।
ਸਾਡਾ ਪਿੰਡ।
ਤੁਹਾਡਾ ਪਿੰਡ ਕੁਕੜੀਆਂ। ਚਲੋ ਚੱਲੀਏ ਥੱਲੇ ਯਾਰ, ਵਾਧੂ ਘੁੰਮ ਲਿਆ ਯੂਟੀਆਰ।
ਓਏ, ਇੱਕ ਹੋਰ ਵਾਲੀ ਡਿਪਾਰਟਮੈਂਟ ਹੈਗਾ ਜੀ।
ਕਿੱਥੇ ਆ? ਓਏ ਉਹ ਵੀ ਡਿਪਾਰਟਮੈਂਟ ਹੈਗਾ ਈ।
ਉਹ ਵੇ, ਜ਼ੂਮ ਕਰਕੇ ਦਿਖਾ।
ਗੁਰੂਆ ਸਹੀ ਗੱਲ ਜੀ। ਵਾਓ, ਯੂਟੀਆਰ ਨਿਊ you ਟੈਂਕੀਆਂ ਕਿੰਨੀਆਂ?
ਹੋਰ ਹੀ ਖਾਵਾਂ।
ਟੈਂਕੀਆਂ ਗਿਣੋ ਯਾਰ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ।
ਸੱਤ ਟੈਂਕੀਆਂ।
ਹਾਂ,
ਮੰਮਾ ਏਡੀ ਤਕੜੀ ਡਿਪਾਰਟਮੈਂਟ 'ਚ ਸੱਤ ਟੈਂਕੀਆਂ ਨੇ ਕਿੱਦਾਂ ਸਰਦਾ ਹੋਊ?
ਸੱਤ, ਅੱਠ, ਇੱਕ ਬਲੈਕ ਵਾਲੀ,
ਪਿੱਛੇ ਹੋ ਕੇ ਬਣਾ ਭਰਾਵਾ, ਫੋਨ ਥੱਲੇ ਡਿੱਗਾ ਨਾ ਤੇ ਫੋਨ ਦਾ ਪੰਜ ਸੌ ਟੋਟਾ ਹੋਣਾ ਹੀ ਲੱਭਣਾ ਵੀ ਨਹੀਂ।
ਉਹ ਇੱਕ ਬਲੈਕ ਯਾਰ, ਹਜ਼ਾਰ ਵੀ ਹੋ ਜੇ।
ਇੱਕ ਬਲੈਕ ਵਾਲੀ, ਅੱਠ ਹੋ ਗਈ।
ਹਾਂ, ਕਾਰਡ ਪਾ ਕੇ ਹਜ਼ਾਰ।
ਅੱਠ ਟੈਂਕੀਆਂ ਹੀ।
ਨਹੀਂ, ਕੱਖ ਨਹੀਂ ਹੋਣਾ ਯਾਰ, ਥੱਲੇ ਉਹ ਰਹਿ ਗਿਆ ਟਾਈਮ ਆ ਗਿਆ।
ਇੱਕ ਉਹ ਵੀ ਡਿਪਾਰਟਮੈਂਟ ਹੈਗਾ ਰੇ, ਇੱਕ ਉਹ ਸਾਹਮਣੇ, ਉਹ ਵੇਖੋ, ਓਏ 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 ਓਏ, ਉਹ ਸਾਹਮਣੇ ਕਾਲਾ ਆ।
ਕਿੱਥੇ ਆ? ਹਾਂ,
ਕਿਹਦਾ ਡਿਪਾਰਟਮੈਂਟ?
ਇਹ ਆਹ ਸਟੂਡੈਂਟ ਆਵੇ ਘੁੰਮਣ ਡਿਆ, ਆਵੇ ਉੱਡਣ ਡਿਆ ਓਏ।
ਇਹਨਾਂ ਨੇ ਉੱਡਣ ਦੀ ਸਿਖਲਾਈ ਦੇ
ਚਲੋ ਚਲੋ ਚੱਲੀਏ ਹੁਣ।
ਕਿਹੜਾ ਫਾਊਂਟੇਨ? ਫੰਡਾਮੈਂਟਲ ਕਹਿਣਾ ਮੈਂ, ਫਾਊਂਟੇਨ ਨਹੀਂ ਕਹਿਣਾ।
ਉਹ ਪੰਘੂੜੇ ਲੱਗੇ।
ਚੱਲੀਏ।
ਕਿੱਥੇ ਭਗੌੜੇ ਲੱਗੇ?
ਪੰਘੂੜੇ ਲੱਗੇ।
ਮੇਲਾ ਲੱਗਾ ਈ ਉਹ ਸਾਹਮਣੇ। ਕਿੰਨੀ ਟਿਕਟ? ਦਸ ਰੁਪਏ, ਪੰਜਾਹ ਰੁਪਏ ਹੋਣੀ ਆ।
ਮੇਰੇ ਮੂੰਹ ਤੋਂ ਇਹ ਸੁਣ ਲੱਗੇ ਕੁਝ। ਭਰਾਵਾ, ਪੰਜਾਹ ਰੁਪਏ
Free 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 free.
Free ਆ।
ਰੁਪਈਆ ਨੌ ਸੌ ਅੱਠ ਸੌ ਰੁਪਈਆ ਲੱਗਦਾ, ਸਾਢੇ ਅੱਠ ਸੌ
ਕਾਹਦਾ?
ਇੱਕ ਜਣੇ ਦਾ।
ਆਹੋ, ਸਾਡੇ ਸਾਡਾ ਪਿੰਡ ਆ ਉਹ। ਸਾਡਾ ਪਿੰਡ ਕਦੀ ਘੁੰਮਣ ਵਾਲੀ ਜਗ੍ਹਾ ਨਹੀਂ ਸੁਣੀ? ਸਾਡਾ ਪਿੰਡ
ਹਾਂ
ਚਲੋ ਫਿਰ, ਚਲੋ ਫਿਰ ਚੱਲੀਏ ਆਪਣੇ ਡਿਪਾਰਟਮੈਂਟ ਵੱਲ।
ਬਸ ਫਿਰ ਉਹ ਸਾਡਾ ਪਿੰਡ ਹੀ ਆ।
ਅਸੀਂ ਸਾਡੇ ਪਿੰਡ ਨਹੀਂ ਜਾਣਾ। ਬਹੁਤ ਹੀ ਸਹੀ ਜਗ੍ਹਾ ਲੈਣ ਤਾ ਜੇ, ਬਹੁਤ ਹਵਾ ਠੰਡੀ ਹੋ ਰਹੀ।
ਯਾਰ, ਥੱਲੇ ਹਵਾ ਵੀ ਨਹੀਂ ਲੱਗਦੀ।
ਰੋਟੀ ਤੇ ਹੀ ਖਾ ਗਏ ਆ।
ਖਾ ਗਏ ਜੇ ਤੇ ਮੇਰਾ ਨੀ ਤੁਹਾਨੂੰ ਚੇਤਾ ਯਾਰ।
ਯਾਰ ਤੂੰ ਆਪੇ ਕਹਿ, ਮੈਂ ਭਰਾ ਕੋ ਚੱਲਾਂ।
ਮੈਂ ਤੈਨੂੰ ਆਖਿਆ ਮੈਂ ਆ ਗਿਆ ਹੁਣੇ ਹੀ। ਮੈਂ ਤੈਨੂੰ ਆ ਜਾ ਯਾਰ, ਮੈਨੂੰ ਭੁੱਖ ਲੱਗ ਗਈ ਆ, ਭੁੱਖ ਲੱਗੀ ਮੈਨੂੰ।
ਹਵਾ ਚੈੱਕ ਕਰ ਪਹਿਲਾਂ, ਹਵਾ, ਵਾਓ ਹਵਾ ਡੈਡੀ ਸੋਸ ਹੈ। ਉਹ ਪੱਤੇ ਖਾ ਜਾ ਕੇ। ਹਵਾ ਦੱਸੋ ਪੂਰੀ ਘੈਂਟ ਆਉਂਦੀ ਕਿ ਨਹੀਂ?
ਹਵਾ ਮੈਂ ਕਹਿੰਦਾ ਪਤੰਗ ਉਡਾਉਣ ਵਾਲੀ।
ਲੈ ਗਿਆ ਉਹ ਵੀਹਾਂ ਵਾਲੇ ਗੁੱਡੇ ਫਿਰ।
ਓਏ ਸਾਡੇ ਪਿੰਡ ਚੱਲੀਏ, ਸਾਡੇ ਪਿੰਡ।
ਸਾਡੇ ਪਿੰਡ ਕਿੱਥੇ ਆ? ਉਧਰ ਮਗਰ ਵਾ।
ਉਹ ਸਾਡੇ ਪਿੰਡ।
ਨਹੀਂ ਜਾਣਾ
ਗੁੱਡੀ ਗਾਡੀ ਡਾਉਂਦਾ ਕੋਈ? ਤੁਹਾਡੇ ਸਾਰੇ ਡਾਉਂਦੇ ਆ ਨਾ।
ਨਹੀਂ ਮੈਂ
ਅਸੀਂ, ਡੋਂਦੇ ਆ ਲਿਆਉਣ ਵਾਲੀ ਹੈ।
ਗੁੱਡੀ ਦਾ ਸ਼ੌਂਕ ਇਹਨੂੰ ਕਿਹਨੂੰ?
ਚਲੋ ਜੀ, ਮੁੰਡੇ ਯੂ ਟੀ ਆਰ ਘੁੰਮ ਆਏ ਆ ਤੇ ਹੁਣ ਆ ਚੱਲੇ ਆਪਣੇ department ਵੱਲ।
U I T bro, U I T, U I T.
You I ਇਹ ਟ੍ਰਾਂਸਲੇਟ ਨਾਲੇ ਕਰ ਦਿੰਦਾ। ਨਹੀਂ ਸੱਚ, ਕਰੈਕਸ਼ਨ, ਕਰੈਕਟ ਕਰੈਕਟ ਵੱਢਣ ਨਾਲੇ ਕਰ ਦਿੰਦਾ।
ਚੁੱਪ ਕਰ ਬੇਟਾ, ਮੈਂ ਪੁੱਛ ਲਾ ਬੇਟਾ ਬੋਲਣਾ।
ਸੋ ਸਾਰੀ ਜਨਤਾ ਘੁੰਮ ਆਈ ਆ ਤੇ ਹੁਣ ਆਪਾਂ ਚੱਲੇ ਆਪਣੇ ਡਿਪਾਰਟਮੈਂਟ ਵੱਲ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ।
ਮੈਸੇਜ ਕਰਕੇ ਪੁੱਛਾਂਗੀ, ਹੁਣ ਕੋਈ ਕਲਾਸ ਲੱਗਣੀ ਆ ਜਾਂ
ਟੂ ਐਕਸ ਸਪੀਡ 'ਚ ਲੱਗੀ ਹੈ ਵੇਲਾ ਮੇਰੀ।
G N D U ਪੁੱਛੀ, ਜੀ ਐਨ ਡੀ ਯੂ।
ਨਹੀਂ ਲੱਗਣੇ, ਨਹੀਂ ਲੱਗ ਉਹਦੇ ਚ ਪੁੱਛਿਆ।
ਉਹ ਆਪਣੀ ਵਰਨਾ ਕਿੱਥੇ ਗਈ ਆ?
ਆਪਣੀ ਵਰਨਾ ਯਾਰ ਉਹ ਖੜੀ ਉਹਨੇ ਮਲਕੀਤ ਨੇ, ਚਾਚਾ ਲੈ ਕੇ ਗਿਆ ਏ।
ਮਲਕੀਤ ਨੇ ਖੜੀ ਅੱਜ, ਉਹ ਘਰੇ ਲਾਈ ਉਹਨੇ। ਹਾਂਜੀ, ਅਸਤਰ ਗੈਂਗ ਸਾਰੀ ਘਰਾਂ ਨੂੰ ਚਲ ਗਈ ਸੀ ਤੇ ਮਤਲਬ ਵੀਹ ਮੈਂ ਆਂਡਾ ਪਿਆ ਸੀ, ਤਾਂ ਕਰਕੇ ਫਿਰ ਆਪਾਂ ਵਲੋਗ ਨਹੀਂ ਉੱਥੇ ਬਣਾ ਸਕੇ, ਮਤਲਬ ਵੀ ਸਾਰਿਆਂ ਨੇ ਚੱਲੇ ਆ ਘਰਾਂ ਨੂੰ। ਤੇ ਬਾਕੀ ਅੱਜ ਦਾ ਵਲੋਗ ਇੰਨਾ ਹੀ। I hope vlog ਤੁਹਾਨੂੰ ਬਹੁਤ ਵਧੀਆ ਲੱਗਾ ਹੋਊਗਾ। Okay, good bye, take care. ਤੇ ਸਾਰਿਆਂ ਨੇ ਸਬਸਕ੍ਰਾਈਬ ਕਰ ਦਿਓ ਯਾਰ, ਤਾਂ ਹੀ ਡੇਲੀ ਵਲੋਗ ਵੇਖ ਸਕਦੇ। ਤੇ ਲਾਈਕ ਲਾਈਕ ਲੋਕ ਪੂਰਾ ਠੋਕ ਕੇ ਰੱਖੋ ਤੇ ਕਮੈਂਟ ਵਿੱਚ ਦੱਸ ਦਿਆ ਕਰੋ ਵੀ ਅਗਲਾ ਵਲੋਗ ਕਿੱਦਾਂ ਕਿੱਦਾਂ ਦਾ ਲਿਆਈਏ। ਬਾਕੀ ਤੁਹਾਨੂੰ ਆਪਾਂ ਹੌਲੀ ਹੌਲੀ ਯੂਨੀਵਰਸਿਟੀ ਸਾਰੀ ਵਿਖਾਉਣ ਡੇ ਆ, ਹੋ ਸਕੇ ਸਾਰੀ ਹੌਲੀ ਹੌਲੀ ਵਿਖਾ ਦਈਏ, ਕਿਉਂਕਿ ਲੈਕਚਰ ਵੀ ਹੋਣੇ ਪੈਂਦੇ ਆ, ਨਹੀਂ ਤੇ ਵਿਹਲੇ ਤੇ ਘੁੰਮੀ ਜਾਈਦਾ ਵੈਸੇ। Okay, good bye, take care ਸਾਰਿਆਂ ਨੂੰ।